ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਕੋਲ ਹੀ ਸਤਿਗੁਰੂ ਕਬੀਰ ਭਵਨ ਹੈ, ਉਹਦੇ ਨਾਲ ਸ੍ਰੀ ਗੁਰੂ ਰਵਿਦਾਸ ਜੀ ਦਾ ਭਵਨ ਹੈ, ਉਹਦੇ ਨਾਲ ਹੀ ਭਗਵਾਨ ਵਾਲਮੀਕੀ ਜੀ ਦਾ ਭਵਨ ਹੈ। ਉਹਦੇ ਬਿਲਕੁਲ ਵਿਚਕਾਰ ਇੱਕ ਠੇਕਾ ਖੋਲ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ।
ਇੱਥੇ ਭਗਤ ਜੀ, ਉੱਪਰ ਤਾਂ ਸਕ੍ਰੈਪ ਸ਼ੋਪ ਲਿਖਿਆ।
ਸਰ, ਸਕ੍ਰੈਪ ਸ਼ਾਪ ਲਿਖਿਆ ਹੈ, ਦੇਖੋ, ਇਹ ਸਿਰਫ ਸਕ੍ਰੈਪ ਸ਼ਾਪ ਲਿਖਿਆ ਹੈ।
ਕੋਈ ਤੁਹਾਡੇ ਕੋਲ ਵੀਡੀਓ ਬਣੀ ਹੋਈ ਹੈ?
ਹਾਂਜੀ, ਮੈਂ ਤੁਹਾਨੂੰ ਦਿਖਾਣਾ।
ਦਿਖਾਓ, ਦਿਖਾਓ।
ਉੱਪਰ ਸਕ੍ਰੈਪ ਸ਼ਾਪ ਲਿਖਿਆ ਹੈ, ਲੇਕਿਨ ਉਹਦੇ ਅੰਦਰ ਦੇਖੋ
ਸੋ ਦੱਸ ਦਈਏ ਇੱਕ ਵਾਰੀ ਦੁਬਾਰਾ ਤੁਹਾਨੂੰ ਕਿ ਇਹ ਸਕ੍ਰੈਪ ਸ਼ਾਪ ਲਿਖਿਆ ਹੋਇਆ, ਸ਼ਾਪ ਦੇ ਬਾਹਰ ਦੇਖ
ਦਿਖਾਓ, ਦਿਖਾਓ।
ਵਾਈਨ, ਉਹਦੇ ਅੰਦਰ ਵਾਈਨ ਵਿਕ ਰਹੀ ਹੈ।
ਸਕਦੇ ਹੋ, ਪਰ ਇਸ ਦੇ ਅੰਦਰ ਜਿਹੜਾ ਠੇਕਾ ਖੋਲਿਆ ਗਿਆ।
ਅੱਛਾ ਜੀ।
ਦਿਖਾਇਓ ਸਰ, ਮਾੜੀ ਵੀਡੀਓ ਉੱਪਰ ਕਰਿਓ ਜੀ।
ਉਹਦੇ ਅੰਦਰ ਵਾਈਨ ਵਿਕ ਰਹੀ, ਤੁਸੀਂ ਦੇਖ ਸਕਦੇ ਹੋ।
ਇਹ ਭਗਤ ਜੀ, ਮੌਕੇ ਦੀ ਵੀਡੀਓ ਹੈ ਕੱਲ ਪਰਸੋਂ ਦੀ?
ਹਾਂਜੀ ਸਰ, ਮੌਕੇ ਦੀ ਵੀਡੀਓ ਹੈ।
ਅੱਛਾ ਜੀ।
ਇਹ ਐਕਚੁਅਲੀ ਪਹਿਲਾ ਠੇਕਾ ਜਦੋਂ ਖੁੱਲਿਆ ਸੀਗਾ ਨਾ, ਫਿਰ ਥੋੜੇ ਜਿਹੇ ਪ੍ਰੋਟੈਸਟ ਤੋਂ ਬਾਅਦ ਇਹ ਬੰਦ ਹੋ ਗਿਆ ਸੀਗਾ।
ਹਾਂ ਹਾਂ।
ਉਹਦੇ ਬਾਅਦ ਇਹ ਫਿਰ ਖੁੱਲਿਆ, ਹੁਣ ਉਹ ਫਿਰ ਬੰਦ ਹੈ।
ਹੂੰ
ਲੇਕਿਨ ਮੇਰੀ ਸਰਕਾਰ ਤੋਂ ਅਪੀਲ ਹੈ ਕਿ ਕਿਸੇ ਵੀ ਗੁਰੂ ਘਰ ਦੇ ਕੋਲ ਠੇਕੇ ਨਹੀਂ ਹੋਣੇ ਚਾਹੀਦੇ। ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ।
ਹੂੰ ਹੂੰ
ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਗੁਰੂ ਘਰ, ਤਿੰਨ ਗੁਰੂ ਘਰ ਕੋਲ ਨੇ, ਉਹਦੇ ਬਾਅਦ ਚਾਰ ਗੁਰੂ ਘਰ ਕੋਲ ਨੇ, ਸਾਹਮਣੇ ਸਕੂਲ ਪੈ ਜਾਂਦਾ ਬੱਚਿਆਂ ਦਾ, ਹੈ ਨਾ?
ਹੂੰ ਹੂੰ
ਇੱਥੇ ਕੋਲ ਸਕੂਲ ਹੈ, ਬੱਚੇ ਸਕੂਲ ਜਾਂਦੇ ਨੇ, ਕੀ ਪ੍ਰਭਾਵ ਪਏਗਾ ਬੱਚਿਆਂ ਤੇ?
ਹੂੰ
ਵੈਸੇ ਤੇ ਕਿਸੇ ਵੀ ਗੁਰੂ ਘਰ ਦੇ ਕੋਲ ਜਾਂ ਕਿਸੇ ਸਕੂਲ ਦੇ ਕੋਲ ਠੇਕਾ ਨਹੀਂ ਹੋਣਾ ਚਾਹੀਦਾ, ਇਹ ਸ਼ੁਰੂ ਤੋਂ ਕਿਹਾ ਗਿਆ।
ਹੂੰ
ਨਹੀਂ ਸਰ, ਇੱਕ ਚੀਜ਼ ਹੋਰ ਹੈ, ਕੁਝ ਹੀ ਕਦਮਾਂ ਦੀ ਦੂਰੀ ਦੇ ਉੱਤੇ ਜਿਹੜਾ ਇੱਕ ਨਸ਼ਾ ਛਡਾਊ ਜਿਹੜਾ ਕੇਂਦਰ ਉਹ ਹਸਪੀਟਲ ਬਣਿਆ ਹੋਇਆ, ਮਤਲਬ ਇੱਕ ਸਾਈਡ ਤਾਂ ਨਸ਼ਾ ਛਡਾਇਆ ਜਾ ਰਿਹਾ, ਦੂਸਰੇ ਪਾਸੇ ਲਾਇਆ ਜਾ ਰਿਹਾ ਵਾ, ਇਹ ਉਹਨੂੰ ਕਿਵੇਂ ਦੇਖਦੇ ਸਰ?
ਹੂੰ ਉਹਨੂੰ ਕਿਵੇਂ ਦੇਖਦੇ ਪਏ ਹੋ?
ਨਹੀਂ ਸਰ, ਦੇਖੋ, ਨਸ਼ੇ ਦਾ ਤੇ ਸ਼ੁਰੂ ਤੋਂ ਕਿਹਾ ਜਾ ਰਿਹਾ ਹੈ, ਸਰਕਾਰਾਂ ਵੀ ਕਹਿ ਰਹੀਆਂ, ਅਸੀਂ ਖੁਦ ਕਹਿ ਰਹੇ ਹਾਂ ਕਿ ਨਸ਼ਾ ਤੇ ਖਤਮ ਹੋਣਾ ਚਾਹੀਦਾ, ਲੇਕਿਨ ਕੋਈ ਵੀ ਸਰਕਾਰ ਅਜੇ ਤੱਕ ਇੱਥੇ ਠੱਲ ਨਹੀਂ ਪਾ ਪਾ ਰਹੀ।
ਹੂੰ
ਇਹ ਸਮਝ ਨਹੀਂ ਆ ਰਿਹਾ।
ਜ਼ਿੰਮੇਵਾਰ ਕਿਸ ਚੀਜ਼ ਕਿਹਨੂੰ ਸਮਝਦੇ ਹੋ ਇਹ ਸਾਰਾ ਕਾਰਨਾਂ ਦਾ?
ਸਰ ਨਹੀਂ, ਜ਼ਿੰਮੇਦਾਰ ਤੇ ਦੇਖੋ ਹੁਣ ਮੈਂ ਨਹੀਂ ਕਹਿ ਸਕਦਾ ਜ਼ਿੰਮੇਦਾਰ ਕੌਣ ਹੈ, ਕਿਉਂਕਿ
ਹੂੰ
ਸਰ, ਇੱਕ ਛੋਟਾ ਜਿਹਾ ਸਵਾਲ
ਇਹ ਨਸ਼ਾ ਜਿਹੜਾ ਇਹ ਹੁਣ ਦਾ ਨਹੀਂ ਚੱਲ ਰਿਹਾ, ਨਸ਼ਾ ਕਾਫੀ ਦੇਰ ਦਾ ਚੱਲ ਰਿਹਾ। ਮੇਨ ਇੱਕ ਮੁੱਦਾ ਇਹ ਵੇ ਕਿ ਅਸੀਂ ਜਿਸ ਚੀਜ਼ ਦਾ ਪ੍ਰੋਟੈਸਟ ਕਰ ਰਹੇ ਹਾਂ, ਜਿਸ ਚੀਜ਼ ਦਾ ਪ੍ਰੋਟੈਸਟ ਅੱਗੇ ਕਰਨਾ ਵੀ ਅਸੀਂ, ਕਿ ਇੱਕ ਗੁਰੂ ਘਰ ਦੇ ਕੋਲ ਸ਼ਰਾਬ ਦੇ ਠੇਕੇ ਨਹੀਂ ਹੋਣੇ ਚਾਹੀਦੇ।
ਹੂੰ ਹੂੰ
ਸਰ, ਇੱਕ
ਮੈਂ ਪ੍ਰੈਜ਼ੀਡੈਂਟ ਆ ਪੰਜਾਬ ਮੇ ਕਮਿਊਨਿਟੀ ਦਾ।
ਹੂੰ
ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਬੀਰ ਭਵਨ ਦੇ, ਔਰ ਅਸੀਂ ਸਾਰੇ ਮੰਦਰਾਂ ਦੀਆਂ ਕਮੇਟੀਆਂ ਇਕੱਠੀਆਂ ਹੋਈਆਂ ਸੀ।
ਬਿਲਕੁਲ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਠੇਕਾ ਖੁੱਲਣ ਤੇ ਸਾਰੀ ਧਾਰਮਿਕ ਜਥੇਬੰਦੀਆਂ ਵੱਲੋਂ ਕੀਤਾ ਗਿਆ ਵਿਰੋਧ।
ਪ੍ਰਧਾਨ ਜੀ ਆਏ ਸੀਗੇ ਮੁੱਖ ਮੰਦਰ ਦੇ, ਜਾਂ ਸ਼੍ਰੋਮਣੀ ਕਮੇਟੀ ਜਿਹੜੀ ਹੈ,
ਤਾਂ ਦੇਖੋ ਤਸਵੀਰਾਂ ਇਸ ਸਮੇਂ ਜਿਹੜੀਆਂ ਦਿਖਾ ਰਿਹਾ,
ਬਸ ਕਰ,
ਪ੍ਰਬੰਧਕ ਕਮੇਟੀ, ਉਹ ਆਏ ਸੀਗੇ।
ਤਾਂ ਵੱਡੀਆਂ ਤਸਵੀਰਾਂ ਜਿਹੜੀਆਂ ਨਿਊਜ਼ ਦੇਖੋ ਤੁਹਾਡੇ ਨਾਲ
ਸਾਰਿਆਂ ਨੇ ਅਸੀਂ ਫੈਸਲਾ ਲਿਆ ਵੀ ਅਸੀਂ
ਬਸ ਕਰ।
ਸਾਂਝੀਆਂ ਕਰ ਰਿਹਾ। ਤਾਂ ਇੱਥੇ ਠੇਕਾ ਖੁੱਲਣ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਦੇਖ ਸਕਦੇ ਹੋ ਤਸਵੀਰਾਂ।
ਡੀਸੀ ਸਾਹਿਬ ਨੂੰ ਮੈਮੋਰੰਡਮ ਦਿਆਂਗੇ। ਐਮਐਲਏ ਸਾਹਿਬ ਨੂੰ ਅਸੀਂ ਕਹਿ ਚੁੱਕੇ ਹਾਂ, ਸਾਡੀ ਹਾਲੇ ਤੱਕ ਗੱਲ ਨਹੀਂ ਸੁਣੀ ਗਈ। ਐਮਐਲਏ ਸਾਹਿਬ ਨੂੰ ਦੁਬਾਰਾ ਕਹਿ ਕੇ ਮਿਲ ਕੇ ਔਰ ਡੀਸੀ ਸਾਹਿਬ ਨੂੰ ਮਿਲ ਕੇ ਅਸੀਂ ਮੈਮੋਰੰਡਮ ਦਿਆਂਗੇ ਬਈ ਸਾਡਾ ਇੱਥੋਂ ਜਿਹੜਾ ਠੇਕਾ ਹੈ ਬੰਦ ਹੋਵੇ, ਕਿਉਂਕਿ ਇਹ ਬਿਲਕੁਲ ਜਿਹੜਾ ਨਾ ਸਤਿਗੁਰੂ ਕਬੀਰ ਸਾਹਿਬ ਦੇ ਭਵਨ ਦੇ ਨਾਲ ਹੈਗਾ। ਇਸ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ, ਸਾਡੀ ਮੀਟਿੰਗ ਹੋਈ ਹੈ, ਉਹ 'ਚ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਵੀ ਇਹ ਜਿਹੜਾ ਠੇਕਾ ਨਾ ਇੱਥੇ ਨਹੀਂ ਖੁੱਲਣ ਦਿਆਂਗੇ। ਇਹਦੇ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਔਰ ਕਮਿਸ਼ਨਰ ਸਾਹਿਬ ਨੂੰ ਔਰ ਆਪਣੇ ਐਮਐਲਏ ਨੂੰ ਮੈਮੋਰੰਡਮ ਦਿਆਂਗੇ। ਸਾਰਿਆਂ ਨੂੰ ਧੰਨ ਕਬੀਰ, ਜੈ ਕਬੀਰ। ਇੱਕੋ ਸਾਡੇ ਮਾਲੀ ਸਾਹਿਬ ਗੱਲ ਕਰਨਗੇ।
ਬੜਾ ਹੀ ਨਿਰਾਸ਼ਾ ਔਰ ਆਕਰੋਸ਼ ਹੈ ਇਸ ਮੁੱਦੇ ਨੂੰ ਲੈ ਕੇ।
ਕਿ ਇਸ 120 ਫੁੱਟੀ ਰੋਡ ਦੇ ਉੱਤੇ ਚਾਰ ਵੱਡੀਆਂ ਸੂਬੇ ਦੀਆਂ ਸੰਸਥਾਵਾਂ ਅਲੱਗ-ਅਲੱਗ ਜਿਹੜਾ ਹੈਗੀਆਂ, ਭਗਵਾਨ ਵਾਲਮੀਕੀ ਜੀ ਦਾ ਔਰ ਰਵਿਦਾਸ ਜੀ ਮਹਾਰਾਜ ਦਾ, ਕਬੀਰ ਜੀ ਮਹਾਰਾਜ ਦਾ ਔਰ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਇੱਥੇ ਮੌਜੂਦ ਨੇ। ਉਹਨਾਂ ਦੇ ਦਰਮਿਆਨ ਦੇ ਵਿੱਚ ਉਸੇ ਲੇਨ ਦੇ ਵਿੱਚ ਇਹ ਕਿਸੇ ਸ਼ਰਾਰਤੀ ਤੱਤਵ ਨੇ, ਇਹ ਮੈਂ ਇਸ ਲਈ ਕਹਿ ਰਿਹਾ, ਕੋਈ ਨੋਟੀਫਿਕੇਸ਼ਨ ਸਟੇਟ ਗਵਰਨਮੈਂਟ ਦੀ ਨਹੀਂ ਹੈਗੀ ਕਿ ਨਵੇਂ ਠੇਕੇ ਕੋਈ ਜਲੰਧਰ 'ਚ ਨਵੇਂ ਵਧਾਏ ਗਏ ਨੇ, ਘਟਾਏ ਗਏ ਨੇ, ਬੰਦ ਹੋਏ ਨੇ, ਖੁੱਲ੍ਹੇ ਨੇ। ਉਹ ਸਾਲ ਦੇ ਵਿੱਚ ਵਿਚਾਲੇ ਇੱਕ ਸਤੰਬਰ ਦੇ ਮਹੀਨੇ ਦੇ ਵਿੱਚ ਕਿਸੇ ਨੇ ਇੱਥੇ ਠੇਕਾ ਖੋਲ੍ਹਿਆ। ਕਬੀਰ ਜੀ ਮਹਾਰਾਜ ਦੇ ਉਹ ਵੇ ਸਤਿਗੁਰੂ ਕਬੀਰ ਜੀ ਮਹਾਰਾਜ ਦਾ ਜਿਹੜਾ ਆਪਣੇ ਭਵਨ ਹੈ, ਉਹਦੇ ਤੋਂ ਥੋੜ੍ਹੀ ਦੂਰੀ ਤੇ, ਲਗਭਗ 100 ਮੀਟਰ ਦੀ ਦੂਰੀ ਦੇ ਉੱਤੇ ਹੈ। ਇਹ ਕਾਨੂੰਨਨ ਵੀ ਐਕਟ ਦੇ ਖਿਲਾਫ ਹੈ। ਕੋਈ ਸਿੱਖਣ ਸੰਸਥਾਵਾਂ ਦੇ ਵੀ ਦੂਰੀ ਹੁੰਦੀ ਹੈ, ਨਿਸ਼ਚਿਤ ਹੁੰਦੀ ਹੈ ਔਰ ਧਾਰਮਿਕ ਸਥਾਨਾਂ ਦੀ ਵੀ ਨਿਸ਼ਚਿਤ ਹੁੰਦੀ ਹੈ। ਕੋਈ ਠੇਕਾ ਨਹੀਂ ਖੋਲ੍ਹ ਸਕਦਾ।
ਕਿੰਨੀ ਕੁ ਦੂਰੀ ਹੁੰਦੀ ਹੈ, ਤੁਹਾਨੂੰ ਪਤਾ ਹੈ ਉਸ ਚੀਜ਼ ਬਾਰੇ?
ਉਹ 100 ਮੀਟਰ ਤੋਂ, 100 ਮੀਟਰ ਤੋਂ ਜਿਹੜਾ ਐਕਟ ਹੈ, ਮੈਂ ਸੂਬੇ ਸਰਕਾਰ ਵਿੱਚ ਅਫਸਰ ਰਿਹਾ ਹਾਂ, ਉਹ ਪਤਾ ਹੈ ਜਿਹੜੀਆਂ ਸਿੱਖਣ ਸੰਸਥਾਵਾਂ ਨੇ ਉਹ ਲਗਭਗ ਉਹੀ ਲਾਗੂ ਧਾਰਮਿਕ ਸਥਾਨਾਂ ਤੇ ਹੁੰਦੀਆਂ ਨੇ, ਸ਼ਾਇਦ ਉਸ ਤੋਂ ਥੋੜ੍ਹੀ ਹੋਊਗੀ।
ਇਹ 75 ਮੀਟਰ ਹੈ, ਇਹ 75 ਮੀਟਰ ਹੈ।
ਪਰ ਮੈਂ ਕਹਿੰਦਾ ਕਿ ਉਹ ਜੇ 2 ਫੁੱਟ ਵੱਧ ਘੱਟ ਵੀ ਹੈਗੀ, ਕਿਆ ਅਸੀਂ ਇਸ ਤਰ੍ਹਾਂ ਦਾ ਧਰਮ ਚਲਾਉਂਦੇ ਹੁੰਦੇ ਆ? ਇੱਦਾਂ ਸਮਾਜ ਚੱਲੇਗਾ? ਇਹ ਵਾਲਾ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ। ਧਾਰਮਿਕ ਆਸਥਾਵਾਂ ਨੂੰ ਚੋਟ ਪਹੁੰਚਦੀ ਹੈ।
ਪ੍ਰਧਾਨ
ਐਡੀ ਵੱਡੀ ਕਮਿਊਨਿਟੀ ਹੈ ਮੇਘ ਕਬੀਰਪੰਥੀ ਸਮਾਜ ਦੇ, ਜਲੰਧਰ ਦੇ ਵਿੱਚ ਨਹੀਂ, ਪੂਰੇ ਸੂਬੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਔਰ ਇੰਨਾ ਘਾਣ ਜਿਹੜਾ ਸਾਡੀ ਆਸਥਾ ਨਾਲ ਹੋ ਰਿਹਾ, ਇਹਦਾ ਅਸੀਂ ਵਿਰੋਧ ਕਰਦੇ ਹਾਂ, ਨਿਖੇਧੀ ਕਰਦੇ ਹਾਂ।
ਸਰ, ਜੇ ਗੱਲ ਕਰੀਏ ਤੁਹਾਡੇ ਹੀ ਕਾਸਟ ਦੇ ਵੈਸਟ ਹਲਕੇ ਦੇ ਐਮਐਲਏ ਨੇ, ਤੁਹਾਡੇ ਵੱਲੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਕੀ ਕਹਿਣਾ ਸੀ ਇਸ ਪੂਰੇ ਮਾਮਲੇ 'ਚ?
ਨੁਮਾਇੰਦਿਆਂ ਨੇ ਜਿਹੜੇ ਸ਼੍ਰੋਮਣੀ ਕਬੀਰਪੰਥ ਕਮੇਟੀ ਦੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਨੇ, ਉਹਨਾਂ ਦੇ ਆਗੂਕਾਰ ਨੇ, ਉਹਨਾਂ ਦੇ ਮੁੱਖ ਮੰਦਰ ਦੀ ਪ੍ਰਬੰਧਕ ਸਭਾ ਦੇ ਜਿਹੜੇ ਆਗੂਕਾਰ ਹੈਗੇ ਆ, ਚੇਅਰਮੈਨ ਆ ਜਾਂ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਐਮਐਲਏ ਸਾਹਿਬ ਦੇ ਨੋਟਿਸ ਵਿੱਚ ਲਾਈ ਹੈ ਗੱਲ ਇਹ ਵਾਲੀ।
ਯਾਰ ਕੀ ਕਰਨਾ ਮੈਨੂੰ?
ਮੈਂ ਹੈਰਾਨ ਆ ਇਸ ਚੀਜ਼ ਤੋਂ ਕਿ ਇੰਨੇ ਪ੍ਰਚੰਡ ਬਹੁਮਤ ਨਾਲ ਉਹਨਾਂ ਲੋਕਾਂ ਦੀ ਆਸਥਾ ਦੇ ਨਾਲ ਵੋਟਾਂ ਲੈ ਕੇ ਜਿੱਤ ਕੇ ਤੇ ਆਹ ਹਾਲ ਅਜੇ 2 ਮਹੀਨੇ ਵਿੱਚ ਹੀ ਹੈ, ਤਾਂ ਮੈਨੂੰ ਆਉਂਦੇ ਭਵਿੱਖ ਵਿੱਚ ਵੀ ਕੋਈ ਉਮੀਦ ਇੱਦਾਂ ਦੀ
ਤੇਰਾ ਹੱਥ ਨਹੀਂ ਟਿਕਦਾ ਪਿਆ ਯਾਰ। ਸਿਸਟਮ ਨਹੀਂ ਗਿਆ ਨਾ ਅੰਦਰ।
ਪ੍ਰਧਾਨ ਜੀ, ਇੱਕ ਪਾਸੋਂ ਜਿਹੜਾ ਵਿਧਾਇਕ ਵੱਲੋਂ ਕਿਹਾ।
ਲੱਗਦੀ ਨਹੀਂ।